ਗੁਰੂ ਨਗਰੀ ਅੰਮ੍ਰਿਤਸਰ ਦੀਆਂ ਨੇ, ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਔਰ ਕੱਲ ਰਾਤ ਤੋਂ ਹੀ ਭਾਰੀ ਬਰਸਾਤ ਜਿਹੜੀ ਹੈ ਉਹ ਅੰਮ੍ਰਿਤਸਰ ਦੇ ਵਿੱਚ ਹੋ ਰਹੀ ਹੈ। ਤੁਹਾਨੂੰ ਦਿਖਾ ਦਿੰਦੇ ਹਾਂ ਤਸਵੀਰਾਂ ਦੇ ਵਿੱਚ, ਤੁਸੀਂ ਦੇਖ ਸਕਦੇ ਹੋ ਤਸਵੀਰਾਂ 'ਚ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਭਾਰੀ ਬਰਸਾਤ ਜਿਹੜੀ ਹੈ ਉਹ ਹੋ ਰਹੀ ਹੈ। ਔਰ ਜਿਸ ਤਰੀਕੇ ਦੇ ਨਾਲ ਮੌਸਮ ਵਿਭਾਗ ਵੱਲੋਂ ਵੀ ਕਿਹਾ ਗਿਆ ਸੀ ਕਿ ਭਾਰੀ ਬਰਸਾਤ ਜਿਹੜੀ ਹੈ ਆਉਣ ਵਾਲੇ ਚੌਵੀ ਘੰਟਿਆਂ ਦੇ ਵਿੱਚ ਹੋ ਸਕਦੀ ਹੈ, ਔਰ ਕੱਲ ਤਕਰੀਬਨ ਅੱਠ ਵਜੇ ਦੇ ਕਰੀਬ ਹੀ ਬਰਸਾਤ ਜਿਹੜੀ ਹੈ ਉਹ ਰੁਕ ਰੁਕ ਕੇ ਹੋਣਾ ਸ਼ੁਰੂ ਹੋ ਚੁੱਕੀ ਸੀ। ਆਸਮਾਨ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਬੱਦਲਵਾਹੀ ਜਿਹੜੀ ਹੈ ਉਹ ਹੋਈ ਹੋਈ ਹੈ ਔਰ ਘਨੇ ਬਾਦਲ ਜਿਹੜੇ ਨੇ ਉਹ ਅਹ, ਜਿਹੜੇ ਨੇ ਪੂਰੇ ਆਸਮਾਨ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਔਰ ਅੱਜ ਬਸੰਤ ਪੰਚਮੀ ਹੈ ਔਰ ਬਸੰਤ ਪੰਚਮੀ ਦਾ ਅਹ, ਵਿਸ਼- ਜਿਹੜਾ ਵਿਸ਼ਾਲ ਮੇਲਾ ਜਿਹੜਾ ਹੈ ਔਰ ਔਰ ਛੇਹਰਟਾ ਸਾਹਿਬ ਗੁਰਦੁਆਰਾ ਅਹ, ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜਾ ਬਸੰਤ ਪੰਚਮੀ ਦਾ ਜਿਹੜਾ ਮੇਲਾ ਉਹ ਮਨਾਇਆ ਜਾਂਦਾ ਹੈ। ਔਰ ਇਸ ਬਰਸਾਤ ਦੇ ਚਲਦੇ ਜਿਸ ਤਰੀਕੇ ਦੇ ਨਾਲ ਸਵੇਰ ਤੋਂ ਹੀ, ਤੜਕਸਾਰ ਤੋਂ ਹੀ ਜਿਹੜੀ ਬਰਸਾਤ, ਕੰਟੀਨਿਊ ਬਰਸਾਤ ਜਿਹੜੀ ਉਹ ਚੱਲ ਰਹੀ ਹੈ। ਔਰ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਗੁਰੂ ਨਗਰੀ ਅੰਮ੍ਰਿਤਸਰ ਦੀਆਂ। ਤੁਸੀਂ ਦੇਖ ਸਕਦੇ ਹੋ ਤਸਵੀਰਾਂ 'ਚ ਵੱਡੀ ਪੱਧਰ ਤੇ ਜਿਹੜੀ ਬਰਸਾਤ, ਵੱਡੀ ਅਹ, ਜਿਹੜੀ ਬਰਸਾਤ ਹੈ, ਭਾਰੀ ਬਰਸਾਤ ਜਿਹੜੀ ਹੈ, ਸੌਰੀ ਮਾਫ ਕਰਨਾ, ਭਾਰੀ ਬਰਸਾਤ ਜਿਹੜੀ ਹੈ ਉਹ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਤੇ ਜਿਹੜੀ ਹੈ ਉਹ ਸਵੇਰ ਤੋਂ ਹੀ ਹੋ ਰਹੀ ਹੈ। ਔਰ ਪੂਰੇ ਪੰਜਾਬ ਦੇ ਵਿੱਚ ਜਿੱਥੇ ਗੱਲ ਕੀਤੀ ਜਾਵੇ, ਪੂਰੇ ਪੰਜਾਬ ਭਰ ਦੇ ਵਿੱਚ ਜਿਹੜੀ ਬਰਸਾਤ ਹੈ ਉਹ ਚੱਲ ਰਹੀ ਹੈ। ਉੱਥੇ ਹੀ ਅਹ, ਅਹ, ਗੱਲ ਕੀਤੀ ਜਾਵੇ ਬਸੰਤ ਪੰਚਮੀ ਦੀ, ਅੱਜ ਬਸੰਤ ਪੰਚਮੀ ਦਾ ਦਿਨ ਹੈ ਔਰ ਤਸਵੀਰਾਂ ਜਿਹੜੀਆਂ ਨੇ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਅੰਮ੍ਰਿਤਸਰ ਦੀਆਂ, ਗੁਰੂ ਨਗਰੀ ਅੰਮ੍ਰਿਤਸਰ ਤੋਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਬੱਦਲਵਾਹੀ ਜਿਹੜੀ ਹੈ, ਆਸਮਾਨ ਤੇ ਘਨੇ ਕਾਲੇ ਬਾਦਲ ਜਿਹੜੇ ਨੇ ਉਹ ਛਾਏ ਹੋਏ ਆ ਔਰ ਇੱਕਾ ਦੁੱਕਾ ਲੋਕ ਹੀ ਜਿਹੜਾ ਸੜਕਾਂ ਤੇ ਇਸ ਸਮੇਂ ਜਿਹੜਾ ਉਹ ਵੇਖਣ ਨੂੰ ਮਿਲ ਰਹੇ, ਕਿਉਂਕਿ ਅਹ, ਅਹ, ਬਿਲਕੁਲ ਘਰ ਦੀ ਬੈਕ ਸਾਈਡ ਤੇ ਜਿਹੜਾ ਇੱਕ ਫਲਾਈਓਵਰ ਹੈ ਇਸਲਾਮਾਬਾਦ ਵਾਲਾ, ਜਿਹੜਾ ਮੇਨ ਫਲਾਈਓਵਰ ਖਾਲਕੋਟ ਅਹ, ਖਾਲਸਾ ਕਾਲਜ ਅਤੇ ਅਹ, ਅੰਮ੍ਰਿਤਸਰ ਇੰਟਰਸਿਟੀ ਨੂੰ ਜਿਹੜਾ ਸਿਟੀ ਦੇ ਨਾਲ ਕਨੈਕਟਡ ਕਰਦਾ ਵਾ ਇਸਲਾਮਾਬਾਦ, ਉਸ ਉਸ ਜਿਹੜਾ ਬੈਕ ਸਾਈਡ ਜਿਹੜੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਫਲਾਈਓਵਰ ਤੇ ਵੀ ਇੱਕਾ ਦੁੱਕਾ ਲੋਕ ਹੀ ਜਿਹੜੇ ਨੇ ਫਲਾਈਓਵਰ ਤੋਂ ਜਿਹੜੇ ਗੁਜ਼ਰਦੇ ਨਜ਼ਰ ਆ ਰਹੇ ਨੇ, ਕਿਉਂਕਿ ਭਾਰੀ ਬਰਸਾਤ ਦੇ ਚਲਦੇ ਜਿਹੜੇ ਲ- ਲੋਕ ਜਿਨ੍ਹਾਂ ਨੇ ਆਪਣੇ ਕੰਮਾਂ ਕਾਰਾਂ ਤੇ ਜਾਣਾ ਸੀ ਉਹ ਵੀ ਕਿਤੇ ਨਾ ਕਿਤੇ ਵੇਟ ਕਰ ਰਹੇ ਨੇ ਕਿ ਬਰਸਾਤ ਕਦ ਰੁਕੇਗੀ ਤਾਂ ਅਸੀਂ ਆਪਣੇ ਜਿਹੜੇ ਕਾਰੋਬਾਰ ਕੰਮਾਂ ਤੇ ਅ, ਜਿਹੜਾ ਪਹੁੰਚ ਪਾਵਾਂਗੇ। ਔਰ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਗੁਰੂ ਨਗਰੀ ਅੰਮ੍ਰਿਤਸਰ ਦੀਆਂ। ਬਸੰਤ ਪੰਚਮੀ ਹੈ, ਛੇਹਰਟਾ ਸਾਹਿਬ ਦੇ ਵਿੱਚ ਜਿਹੜਾ ਬਸੰਤ ਪੰਚਮੀ ਦਾ ਜਿਹੜਾ ਮੇਲਾ ਹੈ ਉਹ ਮਨਾਇਆ ਜਾ ਰਿਹਾ। ਔਰ ਉੱਥੇ ਹੀ ਅਗਰ ਅਸੀਂ ਗੱਲ ਕਰੀਏ, ਮੌਸਮ ਵਿਭਾਗ ਵੱਲੋਂ ਵੀ ਜਿਹੜਾ ਅਹ, ਕਿਹਾ ਗਿਆ ਸੀ ਕਿ ਵੱਡੇ ਅਹ, ਜਿਹੜੀ ਹੈ ਬਰਸਾਤ ਜਿਹੜੀ ਹੈ ਚੌਵੀ ਘੰਟੇ ਜਿਹੜੀ ਹੈ, ਅਹ, ਦੇ ਵਿੱਚ ਭਾਰੀ ਬਰਸਾਤ ਜਿਹੜੀ ਹੈ ਪੂਰੇ ਪੰਜਾਬ ਭਰ ਦੇ ਵਿੱਚ ਜਿਹੜੀ ਉਹ ਵੇਖਣ ਨੂੰ ਮਿਲੇਗੀ। ਔਰ ਜਿਹੜੇ ਕੁਝ ਬੱਚੇ ਵੀ ਨੇ ਜਿਹੜੇ ਉਹ ਕਾਲਜ 'ਚ ਅਹ, ਆਪਣੇ ਸਕੂਲ ਜਾਂ ਕਾਲਜ ਨਹੀਂ ਜਾ ਪਾਏ। ਔਰ ਇਹ ਤੁਹਾਨੂੰ ਦਿਖਾ ਦਈਏ ਤਸਵੀਰਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਅ, ਬਸੰਤ ਪੰਚਮੀ ਤੇ ਵੱਡੀ ਅ, ਪੱਧਰ ਤੇ ਜਿਹੜੀ ਹੈ ਜਿਹੜੀ ਹੈ ਪਤੰਗਬਾਜ਼ੀ ਜਿਹੜੀ ਉਹ ਹੁੰਦੀ ਹੈ, ਉਸ ਦੇ ਚਲਦੇ ਕਿਤੇ ਨਾ ਕਿਤੇ ਜਿਹੜੇ ਪਤੰਗਬਾਜ਼ੀ ਦੇ ਸ਼ੌਕੀਨ ਲੋਕ ਨੇ ਉਹ ਵੀ ਕਿਤੇ ਨਾ ਕਿਤੇ ਨਿਰਾਸ਼ ਜਿਹੜੇ ਨੇ, ਅੱਜ ਮੌਸਮ ਨੇ ਉਹਨਾਂ ਨੂੰ ਨਿਰਾਸ਼ ਕੀਤਾ ਵਾ। ਔਰ ਤੁਸੀਂ ਦੇਖ ਸਕਦੇ ਹੋ ਸਾਹਮਣੇ ਤਸਵੀਰਾਂ ਵਿੱਚ ਦੂਰ ਜਿਹੜੀ ਕਾਈਟ ਫਲਾਈਂਗ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਪਰ ਜਿਹੜੇ ਮੇਰੀ ਬੇਟੀ ਹੈ ਗੁੰਜਨ ਮੇਰੇ ਨਾਲ ਇਸ ਸਮੇਂ, ਉਹਦੇ ਨਾਲ ਅਸੀਂ ਗੱਲਬਾਤ ਕਰਾਂਗੇ ਕਿ ਜਿਹੜਾ ਬਸੰਤ ਪੰਚਮੀ ਦਾ ਤਿਉਹਾਰ ਆ, ਕਾਲਜ ਨੇ ਛੁੱਟੀ ਨਹੀਂ ਕੀਤੀ ਪਰ ਮੌਸਮ ਨੇ ਇਹਨਾਂ ਨੂੰ ਛੁੱਟੀ ਜ਼ਰੂਰ ਕਰਵਾ ਦਿੱਤੀ। ਜਿਸ ਤਰੀਕੇ ਦੇ ਨਾਲ ਮੌਸਮ ਦੇ ਵਿੱਚ ਬਦਲਾਅ ਹੋਇਆ, ਭਾਰੀ ਬਰਸਾਤ ਜਿਹੜੀ ਚੱਲ ਰਹੀ ਹੈ, ਮੌਸਮ ਵਿਭਾਗ ਵੱਲੋਂ ਵੀ ਆਸ਼ੰਕਾ ਜਤਾਈ ਗਈ ਸੀ ਕਿ ਚੌਵੀ ਘੰਟਿਆਂ ਦੇ ਵਿੱਚ ਭਾਰੀ ਬਰਸਾਤ ਜਿਹੜੀ ਹੈ ਪੰਜਾਬ ਦੇ ਵਿੱਚ ਹੋ ਸਕਦੀ ਹੈ। ਔਰ ਗੱਲਬਾਤ ਵੀ ਕਰਨੀ ਹੈ ਗੁੰਜਨ ਦੇ ਨਾਲ। ਗੁੰਜਨ, ਕਿਵੇਂ ਵੇਖਦੇ ਹੋ ਤੁਸੀਂ ਜਿਸ ਤਰੀਕੇ ਨਾਲ ਬਰਸਾਤ ਜਿਹੜੀ ਹੈ ਹੋ ਰਹੀ ਹੈ ਔਰ ਤੁਸੀਂ ਅੱਜ ਬਸੰਤ ਪੰਚਮੀ ਦਾ ਦਿਨ ਹੈ ਔਰ ਕਾਲਜ ਵੱਲੋਂ ਤੁਹਾਨੂੰ ਛੁੱਟੀ ਵੀ ਨਹੀਂ ਹੋਈ ਤੇ ਛੁੱਟੀ ਤੁਹਾਨੂੰ ਕੁਦਰਤ ਨੇ ਜਿਹੜਾ ਮੌਸਮ ਵੱਲੋਂ ਤੁਹਾਨੂੰ ਛੁੱਟੀ ਹੋ ਗਈ?
ਹਾਂਜੀ ਹਾਂਜੀ, ਮਤਲਬ ਲੱਗਦਾ ਹੀ ਨਹੀਂ ਸੀ ਕਿ ਅੱਜ ਮਤਲਬ ਏਦਾਂ ਬਾਰਿਸ਼ ਇੰਨੀ ਹੋਏਗੀ। ਕੱਲ ਸ਼ਾਮ ਤੋਂ ਹੀ ਜਿਸ ਹਿਸਾਬ ਨਾਲ ਮੌਸਮ ਨੇ ਇੱਕੋਦਮ ਕਰਵਟ ਲਿੱਤੀ ਹੈ, ਮਤਲਬ ਇੱਕੋਦਮ ਹੀ ਚੇਂਜ ਹੋ ਗਿਆ। ਕਿੱਥੇ ਦੋ ਦਿਨ ਪਹਿਲਾਂ ਧੁੱਪ ਚੜ ਗਈ ਸੀਗੀ ਤੇ ਏਦਾਂ ਲੋਕਾਂ ਦੇ ਤੇ ਸਵੈਟਰ ਜੈਕਟਾਂ ਹਟ ਹੀ ਗਈਆਂ ਸੀ ਕਿ ਠੰਡ ਹੁਣ ਮਤਲਬ ਲੱਗਦਾ ਕਿ ਖਤਮ ਹੋਣ ਦੀ ਹੈ।
ਇਸ ਵਾਰ ਠੰਡ ਨਹੀਂ ਪਏਗੀ ਜੀ, ਘੱਟ ਘੱਟ।
ਠੰਡ ਨਹੀਂ ਪਏਗੀ, ਘੱਟ ਪਏਗੀ, ਮਤਲਬ ਠੰਡ ਖਤਮ ਹੋ ਗਈ ਇਸ ਵਾਰ, ਮਤਲਬ ਇੱਕ ਅੱਧੇ ਮਹੀਨੇ ਦੀ ਪਈ। ਬਟ ਹੁਣ ਇੱਕੋ ਦਮ ਦੋ ਦਿਨ ਬਾਅਦ ਫਿਰ ਬਾਰਿਸ਼ ਆ ਗਈ, ਠੰਡ ਵੱਧ ਗਈ। ਹੁਣ ਲੋਕਾਂ ਦੀਆਂ ਜੈਕਟ, ਕੈਪਸ ਵਗੈਰਾ ਫਿਰ ਬੇਅਰ ਹੋ ਗਈਆਂ। ਹੁਣ ਮਤਲਬ ਇੱਕੋ ਦਮ ਜਿੱਦਾਂ ਜਿੱਦਾਂ ਮੌਸਮ ਨੇ ਦੱਸਿਆ ਸੀ ਕਿ ਮਤਲਬ ਏਦਾਂ ਬਾਰਿਸ਼ ਹੋਏਗੀ ਚੌਵੀ ਘੰਟਿਆਂ ਦੇ ਵਿੱਚ, ਬਟ ਲੱਗਾ ਹੀ ਨਹੀਂ ਸੀ ਕਿ ਧੁੱਪ ਹੈਗੀ ਤੇ ਬਾਰਿਸ਼ ਕਿੱਥੋਂ ਹੋਏਗੀ। ਪਰ ਕੱਲ ਸ਼ਾਮ ਦੀ ਜਦੋਂ ਦੀ ਬਾਰਿਸ਼ ਸ਼ੁਰੂ ਹੋਈ ਹੈ, ਇੱਕੋ ਦਮ ਮੌਸਮ ਨੇ ਚੇਂਜ ਲਿੱਤਾ ਹੈ।
ਬਸੰਤ ਪੰਚਮੀ ਹੈ, ਪਤੰਗਬਾਜ਼ੀ ਦੇ ਸ਼ੌਕੀਨ ਜਿਹੜੇ ਨੇ ਉਹ ਕਿਤੇ ਨਾ ਕਿਤੇ ਨਿਰਾਸ਼ ਜਿਹੜੇ ਉਹ ਦਿਖਾਈ ਦੇ ਰਹੇ ਨੇ।
ਹਾਂਜੀ, ਉਹ ਬਹੁਤ ਜ਼ਿਆਦਾ, ਮਤਲਬ ਮੇਰੀਆਂ ਤੇ ਭੈਣਾਂ ਵੀ ਬਹੁਤ ਸ਼ੌਕੀਨ ਹੈਗੀਆਂ ਕਾਈਟ ਫਲਾਈਂਗ ਦੀਆਂ, ਤੇ ਉਹ ਤੇ ਏਦਾਂ ਮਤਲਬ ਨਿਰਾਸ਼ ਹੋ ਕੇ ਬੈਠੀਆਂ ਕਿ ਬਾਰਿਸ਼ ਹੋ ਗਈ, ਬਾਰਿਸ਼ ਹੋ ਗਈ ਹੈ। ਮਤਲਬ ਪਰ ਜਿਹੜੇ ਸ਼ੌਕੀਨ ਹੈ, ਜਿਹੜੇ ਜਿਨ੍ਹਾਂ ਨੇ ਉਡਾਣੀ, ਉਹਨਾਂ ਨੇ ਉਡਾ ਹੀ ਲੈਣੀ ਹੈ, ਉਹਨਾਂ ਨੇ ਕਿਸੇ ਨਾ ਕਿਸੇ ਤਰ੍ਹਾਂ ਉਡਾ ਹੀ ਲੈਣੀ ਹੈ। ਜਿਵੇਂ ਹਲੇ ਵੀ ਕਿਤੇ ਤੁਸੀਂ ਵੇਖੋਗੇ ਤੇ ਇੱਕ ਦੋ ਪਤੰਗਾਂ ਫਿਰ ਵੀ ਉੱਡਣ ਹੀ ਡਈਆਂ ਜੀ।
ਬਿਲਕੁਲ ਸਾਹਮਣੇ ਜਿਹੜੀ ਹੈ ਕਾਈਟ ਜਿਹੜੀ ਹੈ ਉੱਡ ਰਹੀ ਹੈ।
ਹਾਂਜੀ, ਮਤਲਬ ਜਿਨ੍ਹਾਂ ਨੇ ਉਡਾਣੀ, ਜੋ ਸ਼ੌਕੀਨ ਹੈ, ਉਹਨਾਂ ਨੇ ਉਡਾ ਹੀ ਲੈਣੀ ਹੈ। ਬਟ ਫਿਰ ਵੀ ਕਾਫੀ ਹੱਦ ਤੱਕ ਕਾਫੀ ਹੱਦ ਤੱਕ ਨਿਰਾਸ਼ਾ ਵਾਲੀ ਗੱਲ ਹੈ ਕਿ ਅੱਜ ਬਸੰਤ ਪੰਚਮੀ ਤੇ ਬਾਰਿਸ਼ ਹੁੰਦੀ ਹੈ।
ਲੋਕ ਜਿਹੜਾ ਵਾ ਵੱਡਾ ਮੇਲਾ ਜਿਹੜਾ ਵਾ ਉਹ ਅੰਮ੍ਰਿਤਸਰ ਦੇ ਵਿੱਚ ਛੇਹਰਟਾ ਸਾਹਿਬ ਦੇ ਵਿੱਚ ਜਿਹੜਾ ਵਾ ਬਸੰਤ ਪੰਚਮੀ ਦਾ ਮੇਲਾ ਜਿਹੜਾ ਲੋਕ ਉੱਥੇ ਜਾਂਦੇ ਨੇ, ਗੁਰੂ ਘਰ ਚ ਨਤਮਸਤਕ ਹੁੰਦੇ ਨੇ, ਬੱਚੇ ਜਿਹੜੇ ਨੇ ਉੱਥੇ ਜਿਹੜੇ ਝੂਟੇ ਲੱਗੇ ਹੁੰਦੇ ਨੇ ਝੂਟੇ ਵੀ ਲੈਂਦੇ ਨੇ, ਤਾਂ ਕਿਤੇ ਨਾ ਕਿਤੇ ਉਹ ਵੀ ਜਿਹੜਾ ਗੁਰੂ ਘਰ ਨਹੀਂ ਲੋਕ ਜਾ ਪਾ ਰਹੇ ਜਾਂ ਪਹੁੰਚ ਰਹੇ ਨੇ ਗੁਰੂ ਘਰਾਂ 'ਚ।
ਹਾਂਜੀ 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 ਹਾਂਜੀ, ਮਤਲਬ ਕਾਫੀ ਵੱਡਾ ਮੇਲਾ ਲੱਗਦਾ ਬਸੰਤ ਪੰਚਮੀ ਤੇ ਸਾਡੇ ਅੰਮ੍ਰਿਤਸਰ ਛੇਹਰਟਾ ਸਾਹਿਬ ਗੁਰਦੁਆਰਾ ਦੇ ਅੰਦਰ। ਉੱਥੇ ਕਾਫੀ ਬੱਚੇ ਆਉਂਦੇ, ਦੂਰੋਂ ਦੂਰੋਂ ਲੋਕੀ ਵੀ ਆਉਂਦੇ ਮੱਥਾ ਟੇਕਣ, ਨਤਮਸਤਕ ਹੋਣ, ਕਾਫੀ ਦੂਰੋਂ ਦੂਰੋਂ। ਬਟ ਅੱਜ ਥੋੜਾ ਜਿਹਾ ਫਰਕ ਪਿਆ ਹੈ ਬਾਰਿਸ਼ ਕਰਕੇ, ਲੋਕੀ ਠੰਡ ਕਰਕੇ ਬਿਮਾਰ ਨਾ ਹੋਣ, ਲੋਕੀ ਘੱਟ ਜਾਂਦੇ ਨੇ। ਬੱਚਿਆਂ ਵੈਸੇ ਤਾਂ ਜ਼ਿਆਦਾ ਬੱਚਿਆਂ ਨੂੰ ਲੈ ਕੇ ਜਾਂਦੇ ਉੱਥੇ, ਮੇਲਾ ਵਿਖਾਉਂਦੇ ਆ ਬੱਚਿਆਂ ਨੂੰ ਕਿ ਮਤਲਬ ਏਦਾਂ ਸਾਰਾ ਕੁਝ ਹੁੰਦਾ ਮੇਲੇ ਦੇ ਵਿੱਚ, ਕੀ ਕੀ ਹੁੰਦਾ। ਬਟ ਹੁਣ ਬਾਰਿਸ਼ ਕਰਕੇ ਲੋਕੀ ਆਪਣੇ ਬੱਚਿਆਂ ਨੂੰ ਫਿਰ ਅੰਦਰ ਹੀ ਘਰਾਂ ਦੇ ਵਿੱਚ ਰੱਖਦੇ ਕਿ ਬੱਚੇ ਬਿਮਾਰ ਨਾ ਹੋ ਜਾਣ, ਤੇ ਕਾਫੀ ਹੱਦ ਤੱਕ ਫਰਕ ਪਿਆ ਕਿ ਅੱਜ ਉੱਥੇ।
ਕਿਤੇ ਨਾ ਕਿਤੇ ਕਾਲਜ ਨੂੰ ਮਿਸ ਕਰ ਰਹੇ ਹੋ?
ਹਾਂਜੀ, ਬਹੁਤ ਜ਼ਿਆਦਾ। ਇਹ ਮੌਸਮ ਦੇ ਵਿੱਚ ਤੇ ਕਾਲਜ ਜਾਣ ਦਾ ਮਜ਼ਾ ਆਉਂਦਾ ਹੈ, ਬਟ ਕਿਤੇ ਨਾ ਕਿਤੇ ਬਾਰਿਸ਼ ਕਰਕੇ ਅੱਜ ਕਾਲਜ ਵੀ ਨਹੀਂ ਜਾਇਆ ਗਿਆ।
ਫਰੈਂਡ ਮਿਸ ਕਰ ਰਹੇ ਹੋ ਇਹੋ ਜਿਹੇ ਮੌਸਮ ਦੇ ਵਿੱਚ, ਫਰੈਂਡ ਦੇ ਨਾਲ ਮਸਤੀ?
ਹਾਂਜੀ ਹਾਂਜੀ, ਕਾਲਜ ਦੇ ਵਿੱਚ ਇਹ ਮੌਸਮ ਦੇ ਵਿੱਚ ਟੀਚਰ ਨਹੀਂ ਪੜ੍ਹਾਉਂਦੇ ਹੈਗੇ ਤੇ ਉਹ ਕਹਿ ਦਿੰਦੇ ਤੁਸੀਂ ਬਾਹਰ ਚੱਲ ਜਾਓ, ਗਰਾਊਂਡ ਦੇ ਵਿੱਚ ਬਹਿ ਜਾਓ, ਤੇ ਆਪਾਂ ਸਾਰੇ ਫਰੈਂਡਸ ਇਕੱਠੇ ਹੋ ਕੇ ਬਹਿ ਕੇ ਖੇਡਦੇ ਹਾਂ। ਇਸ ਮੌਸਮ ਦੇ ਵਿੱਚ ਬਾਰਿਸ਼ ਦੀ ਇੰਜੋਇਮੈਂਟ ਕਰਦੇ ਹਾਂ, ਮੀਂਹ ਦੀ ਇੰਜੋਇਮੈਂਟ ਕਰਦੇ ਹਾਂ ਪੂਰੀ ਚੰਗੀ ਤਰ੍ਹਾਂ, ਮਤਲਬ ਇਸ ਮੌਸਮ ਦੇ ਵਿੱਚ ਮਜ਼ਾ ਆਉਂਦਾ। ਬਟ ਅੱਜ ਮਿਸਿੰਗ ਹੁੰਦੀ ਹੈ ਉਹੀ ਚੀਜ਼ ਦੀ ਕਿ ਆਪਾਂ ਕਾਲਜ ਨਹੀਂ ਗਏ ਹੈਗੇ ਸਾਰੇ।
ਪਰ ਬਸੰਤ ਪੰਚਮੀ ਸੀ, ਛੁੱਟੀ ਹੁੰਦੀ ਹੈ, ਤਕਰੀਬਨ ਛੁੱਟੀ ਹੁੰਦੀ ਹੈ, ਪਰ ਕਾਲਜ ਵੱਲੋਂ ਛੁੱਟੀ ਨਹੀਂ ਸੀ ਕੀਤੀ ਗਈ।
ਹਾਂਜੀ ਹਾਂਜੀ, ਕਿਉਂਕਿ ਉੱਥੇ ਇੰਜੋਇਮੈਂਟ ਹੋ ਜਾਣੀ ਸੀ। ਵਗੈਰਾ ਲੈ ਕੇ ਆਉਂਦੇ ਆ, ਕਾਈਟ ਫਲਾਈਂਗ ਦੋ ਦਿਨ ਪਹਿਲਾਂ ਵੀ ਹੁੰਦੀ ਸੀ, ਬੱਚੇ ਉੱਥੇ ਕਾਈਟ ਫਲਾਈਂਗ ਕਰਨ ਦੇ ਸੀ, ਬਟ ਅੱਜ ਵੀ ਕਾਈਟ ਫਲਾਈਂਗ ਹੋ ਜਾਣੀ ਸੀ, ਬਟ ਅੱਜ ਛੁੱਟੀ ਹੋ ਗਈ, ਬਾਰਿਸ਼ ਕਰਕੇ ਹੀ ਨਹੀਂ ਜਾਇਆ ਗਿਆ ਤੇ ਬਾਰਿਸ਼ ਕਰਕੇ ਕਾਈਟ ਫਲਾਈਂਗ ਹੋਣੀ ਨਹੀਂ।
ਕੀ ਕਹਿਣਾ ਚਾਹੋਗੇ ਬਸੰਤ ਪੰਚਮੀ ਤੇ, ਕੀ ਮੈਸੇਜ ਦੇਣਾ ਚਾਹੋਗੇ?
ਬਸੰਤ ਪੰਚਮੀ ਤੋਂ ਮੈਂ ਇਹੀ ਕਹਿਣਾ ਚਾਹੂੰਗੀ, ਜੋ ਕਾਈਟ ਫਲਾਈਂਗ ਕਰਦੇ ਆ ਉਹ ਚਾਈਨਾ ਡੋਰ ਦੇ ਨਾਲ ਕਾਈਟ ਫਲਾਈਂਗ ਨਾ ਕਰਨ, ਕਿਉਂਕਿ ਕਾਫੀ ਹੱਦ ਤੱਕ ਸਾਡੇ ਜੋ ਪਸ਼ੂ ਪੰਛੀ ਹੈਗੇ ਆ, ਜਾਨਵਰ ਹੈਗੇ ਆ, ਉਹਨਾਂ ਨੂੰ ਬਹੁਤ ਨੁਕਸਾਨ ਹੁੰਦਾ ਹੈ। ਗਾਵਾਂ ਨੇ, ਉਹ ਜਿਵੇਂ ਥੱਲਿਓਂ ਦੀ ਕੂੜੇ ਵਗੈਰਾ ਜਿੱਥੋਂ ਵੀ ਕੁਛ ਖਾਂਦੇ ਨੇ, ਉੱਥੇ ਡੋਰਾਂ ਵਗੈਰਾ ਹੁੰਦੀਆਂ, ਪੋਲੀਥੀਨ ਵਗੈਰਾ, ਉਹ ਸਾਰਾ ਕੁਝ ਖਾ ਲੈਂਦੀ ਹੈ ਤੇ ਬਾਅਦ ਚ ਉਹਨਾਂ ਨੂੰ ਹੀ ਨੁਕਸਾਨ ਹੁੰਦਾ। ਜੇ ਇਹੀ ਚੀਜ਼ ਸਾਡੇ ਕਿਤੇ ਲੱਗੇ, ਸਾਡੇ ਜਿਵੇਂ ਹੁਣ ਜਿਹੜੇ ਕਾਈਟ ਫਲਾਈਂਗ ਕਰਦੇ ਆ ਉਹਨਾਂ ਦੇ ਹੱਥਾਂ ਤੇ ਕਿੰਨੇ ਕੱਟ ਵਗੈਰਾ ਆ ਜਾਂਦੇ ਆ। ਇਹ ਚੀਜ਼ ਅੱਗੇ ਜਾ ਕੇ ਇਸ਼ੂ ਲਿਆਂਦੀਆਂ, ਜਿਵੇਂ ਕੈਂਸਰ ਦੀ ਪ੍ਰੋਬਲਮਸ ਵੀ ਆਉਂਦੀਆਂ ਇਹੀ ਚੀਜ਼ ਕਰਕੇ, ਤੇ ਬਹੁਤ ਹੀ ਪ੍ਰੋਬਲਮ ਹੋ ਜਾਂਦੀ ਹੈ ਅੱਗੇ ਜਾ ਕੇ। ਮਤਲਬ ਕਾਫੀ ਹੱਦ ਤੱਕ ਇਹਦੀਆਂ ਬਿਮਾਰੀਆਂ ਬਹੁਤ ਨੇ ਕੈਂਸਰ ਦੀਆਂ ਜਾਂ ਚਾਈਨਾ ਡੋਰ ਦੇ ਨਾਲ, ਤਾਂ ਬਹੁਤ ਹੀ ਕਈਆਂ ਦੇ ਜਿਵੇਂ ਕੱਟ ਵਗੈਰਾ, ਗਲੇ ਵੱਢੇ ਜਾਂਦੇ ਆ, ਕੁਛ ਹੋ ਜਾਂਦਾ। ਤੇ ਬਸ ਇਹੀ ਮੈਸੇਜ ਦੇਣਾ ਚਾਹੂੰਗੀ ਕਿ ਜੋ ਵੀ ਕਾਈਟ ਫਲਾਈਂਗ ਕਰਦੇ ਆ ਉਹ ਚਾਈਨਾ ਡੋਰ ਦੇ ਨਾਲ ਨਾ ਕਰਨ।
ਤੁਸੀਂ ਕਦੀ ਦੇਖਿਆ ਸੀ ਅਹ ਜਿਹੜੀ ਦੇਸੀ ਡੋਰ ਦੇ ਅੱਡੇ ਹੈ, ਜਿੱਥੇ ਦੇਸੀ ਡੋਰ ਤਿ- ਤਿਆਰ ਹੁੰਦੀ ਸੀ, ਕਿੰਨੇ ਲੋਕ ਉੱਥੇ ਕੰਮ ਕਰਦੇ ਸੀ, ਪਰ ਉਹ ਅੱਡੇ ਹੁਣ ਕਿਤੇ ਨਾ ਕਿਤੇ ਬੰਦ ਹੋ ਗਏ ਨੇ। ਅੰਮ੍ਰਿਤਸਰ ਦੇ ਵਿੱਚ ਅਗਰ ਗੱਲ ਕੀਤੀ ਜਾਵੇ ਤਾਂ ਤਿੰਨ ਸੌ ਦੇ ਕਰੀਬ ਜਿਹੜੇ ਅਹ ਦੇਸੀ ਡੋਰ ਤਿਆਰ ਕਰਨ ਦੇ ਅੱਡੇ ਜਿਹੜੇ ਲੱਗਦੇ ਸੀ, ਪਰ ਹੁਣ ਇੱਕਾ ਦੁੱਕਾ ਅੱਡੇ ਅੱਡੇ ਜਿਹੜੇ ਉਹਨਾਂ ਰਹਿ ਗਏ।
ਹਾਂਜੀ, ਕਿਉਂਕਿ ਹੁਣ ਜ਼ਿਆਦਾਤਰ ਚਾਈਨਾ ਡੋਰ ਯੂਜ਼ ਹੋਣ ਲੱਗ ਗਈ ਹੈ। ਲੋਕੀ ਹੁਣ ਅੱਜ ਕੱਲ ਨਾ ਇਦਾਂ ਹੈ ਕਿ ਤਿਉਹਾਰ ਤਿਉਹਾਰ ਨਹੀਂ ਰਹਿ ਗਿਆ, ਲੋਕੀ ਆਪਸ ਦੇ ਵਿੱਚ ਕੰਪੀਟੀਸ਼ਨ ਕਰਨ ਲੱਗ ਗਏ ਨੇ ਕਿ ਆਪਾਂ ਜਿੱਤਣਾ, ਆਪਾਂ ਜਿੱਤਣਾ। ਇਹੀ ਚੱਕਰ 'ਚ ਚਾਈਨਾ ਡੋਰ ਯੂਜ਼ ਹੋਣ ਲੱਗ ਗਈ ਹੈ। ਵੱਡੇ ਤੋਂ ਵੱਡਾ ਲੋਕ ਏਦਾਂ ਕਰਦਾ ਕਿ ਆਪਾਂ ਜਿੱਤਣਾ ਹੈ, ਦੂਜੇ ਬੰਦੇ ਨੂੰ ਹਰਾਉਣਾ ਹੈ, ਤੇ ਚਾਈਨਾ ਡੋਰ ਫਿਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਅਗਲੇ ਬੰਦੇ ਨੂੰ ਨੁਕਸਾਨ ਕੀ ਹੋਏਗਾ। ਇਹ ਆਪ ਤੇ ਉਡਾ ਲੈਂਦੇ ਆ, ਬਟ ਕਿਸੇ ਨੂੰ ਨੁਕਸਾਨ ਹੁੰਦਾ ਇਹ ਇਹਨਾਂ ਨੂੰ ਨਹੀਂ ਪਤਾ ਲੱਗਣਾ ਨਾ।
ਜ਼ਿਆਦਾਤਰ ਜਿਹੜੇ ਫਲਾਈਓਵਰ ਹੈ, ਜਿਸ ਬਿਲਕੁਲ ਸਾਡੇ ਘਰ ਦੀ ਬੈਕ ਸਾਈਡ ਤੇ ਫਲਾਈਓਵਰ ਹੈ, ਇਹਨੂੰ ਪੁਲਿਸ ਨੇ ਬੰਦ ਕਰਵਾ ਦਿੱਤਾ ਸੀ ਲੋਹੜੀ ਦੇ ਤਿਉਹਾਰ ਤੇ, ਕਿਉਂਕਿ ਅ, ਜੋ ਦੋ ਪਹੀਆ ਵਾਹਨ ਜਿਹੜੇ ਸੀ ਇੱਥੋਂ ਨਹੀਂ ਗੁਜ਼ਰ ਰਹੇ ਸੀ, ਕਿਉਂਕਿ ਡੋਰ ਫਲਾਈਓਵਰ ਤੇ ਪੈਂਦੀ ਹੈ, ਜਿਹਦੇ ਨਾਲ ਗਲਾ ਕੱਟਣ ਦਾ ਡਰ ਜਿਹੜਾ ਉਹ ਜ- ਅ, ਜਿਹੜਾ ਇਹ ਉਹ ਜਿਹਾ ਇਨਸੀਡੈਂਟ ਹੋਣ ਦੇ ਆਸ਼ੰਕਾ ਜਿਹੜੀ ਜ਼ਿਆਦਾ ਹੋ ਜਾਂਦੀ ਹੈ।
ਹਾਂਜੀ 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 ਹਾਂਜੀ, ਕਿਉਂਕਿ ਫਲਾਈਓਵਰ ਥੋੜਾ ਉੱਚਾ ਹੋ ਜਾਂਦਾ ਤੇ ਡੋਰਾਂ ਉੱਚੀਆਂ ਹੀ ਆਉਣਗੀਆਂ, ਨੀਵੇਂ ਚਲੋ ਆਪਾਂ ਥੱਲੇ ਜਿਵੇਂ ਦੋ ਵੀਲਰ ਚੱਲਣ ਦੇ ਆ, ਕੁਝ ਜ਼ਿਆਦਾ ਇੰਨਾ ਫਰਕ ਨਹੀਂ ਪਏਗਾ ਕਿਉਂਕਿ ਉੱਪਰ ਤਾਰਾਂ ਹੁੰਦੀਆਂ, ਬਟ ਜਦੋਂ ਆਪਾਂ ਫਲਾਈਓਵਰ ਦੇ ਉੱਪਰ ਚੜ੍ਹ ਜਾਂਦੇ ਆ ਨਾ, ਤੇ ਓਨਾ ਹੀ ਜ਼ਿਆਦਾ ਹੀ ਹੋ ਜਾਂਦਾ, ਸ਼ੰਕਾ ਜ਼ਿਆਦਾ ਹੋ ਜਾਂਦੀ ਹੈ, ਰਿਸਕ ਵੱਧ ਜਾਂਦਾ।
ਰਿਸਕ ਵੱਧ ਜਾਂਦਾ ਹੈ।
ਤੇ ਉਹਦੇ ਨਾਲ ਕਈ ਕਾਫੀ ਹੱਦ ਤੱਕ ਕਿੰਨੇ ਸਾਡੇ ਇੱਥੇ ਇੰਸੀਡੈਂਟ ਵੀ ਹੋਏ ਨੇ, ਕਿਸੇ ਦਾ ਗਲੇ ਤੇ ਕੱਟ ਪੈ ਗਿਆ, ਗਲਾ ਵੱਢਿਆ ਗਿਆ, ਕੁਝ ਏਦਾਂ ਦੇ ਇੰਸੀਡੈਂਟ ਵੀ ਹੋਏ ਨੇ, ਜਿਸ ਕਰਕੇ ਇਸ ਵਾਰ ਇਸ ਵਾਰ ਸਰਕਾਰ ਵੱਲੋਂ ਫਲਾਈਓਵਰ ਬੰਦ ਕੀਤੇ ਗਏ ਸੀ ਟੂ ਵੀਲਰ ਵਾਸਤੇ।
ਕੀ ਕਹਿਣਾ ਚਾਹੋਗੇ, ਕਿੰਨਾ ਲੋਕਾਂ ਦਾ ਰੋਜ਼ਗਾਰ ਜਿਹੜਾ ਦੇਸੀ ਡੋਰ ਜਿਹੜੇ ਤਿਆਰ ਕਰਦੇ ਸੀ, ਜਿਹੜੇ ਬੇ ਕਾਰੋਬਾਰ ਤੋਂ ਅ, ਜਿਹੜੇ ਬੇ- ਅ, ਬੇਰੋਜ਼ਗਾਰ ਹੋ ਗਏ ਨੇ।
ਹਾਂਜੀ
ਕੀ ਕਹਿਣਾ ਚਾਹੋਗੇ ਲੋਕਾਂ ਨੂੰ ਕਿ ਜਿਹੜਾ ਸਾਨੂੰ ਆਪਣੀ ਦੇਸੀ ਡੋਰ ਦਾ, ਪੁਰਾਤਨ ਡੋਰ ਜਿਹੜੀ, ਉਹਦਾ ਇਸਤੇਮਾਲ ਕਰਨਾ ਚਾਹੀਦਾ ਹੈ?
ਹਾਂਜੀ ਹਾਂਜੀ ਸਾਨੂੰ ਆਪਣੀ ਦੇਸੀ ਡੋਰ ਜਿਹੜੀ ਸਾਡੀ ਇੱਥੇ ਬਣਦੀ ਹੈ, ਜਿਹੜੇ ਜਿਹੜੇ ਲੋਕ ਵੰਡਦੇ, ਮਤਲਬ ਖਰੀਦਦੇ ਨੇ, ਉਹ ਦੇਸੀ ਡੋਰ ਹੀ ਖਰੀਦਣ, ਕਿਉਂਕਿ ਦੇਸੀ ਦੇਸੀ ਡੋਰ ਦੇ ਨਾਲ ਇਹ ਹੋ ਜਾਏਗਾ ਕਿ ਕਿਸੇ ਨੂੰ ਨੁਕਸਾਨ ਨਹੀਂ ਹੋਏਗਾ, ਕਿਸੇ ਵੀ ਪਸ਼ੂ ਪੰਛੀ ਕੀ, ਤੁਹਾਨੂੰ ਆਪਣੇ ਆਪ ਨੂੰ ਵੀ ਨੁਕਸਾਨ, ਕਿਸੇ ਨੂੰ ਕੁਛ ਨਹੀਂ ਹੋਏਗਾ।
ਉਹ ਵੀ ਲੋਕ ਜਿਹੜੇ ਆਪਣਾ ਘਰ ਤਿਉਹਾਰ
ਤੇ ਜੋ ਮਤਲਬ ਜੋ ਇਹ ਖਰੀਦਦਾਰੀ ਕਰ ਮਤਲਬ ਜੋ ਦੁਕਾਨਾਂ ਤੇ ਡੋਰ ਬਣਦੀ ਹੈ, ਉਹਨਾਂ ਦਾ ਵੀ ਤਿਉਹਾਰ ਵਧੀਆ ਜਾਏਗਾ, ਕਿਉਂਕਿ ਉਹਨਾਂ ਦੇ ਵੀ ਮਤਲਬ ਤੁਸੀਂ ਖਰੀਦੋਗੇ ਤੇ ਉਹ ਵੀ ਆਪਣਾ ਤਿਉਹਾਰ ਮਨਾ ਪਾਣਗੇ, ਉਹਨਾਂ ਦੀ ਵੀ ਕਾਰੋਬਾਰੀ ਤਾਂ ਹੀ ਚੱਲ ਪਾਏਗੀ।
ਨੂੰ ਤਿਆਰ ਕਰਦੇ।
ਜੇ ਤੁਸੀਂ ਉਹਨਾਂ ਤੋਂ ਹੀ ਕਾਰੋਬਾਰ, ਮਤਲਬ ਉਹਨਾਂ ਤੋਂ ਖਰੀਦੋਗੇ ਨਹੀਂ, ਉਹਨਾਂ ਦੀ ਕਾਰੋਬਾਰੀ ਨਹੀਂ ਚੱਲੇਗੀ ਤੇ ਉਹਨਾਂ ਦਾ ਵੀ ਤਿਉਹਾਰ ਤਿਉਹਾਰ ਨਹੀਂ ਰਹੇਗਾ।
ਸ਼ੁਕਰੀਆ ਗੁੰਜਨ ਜੀ। ਬਿਲਕੁਲ, ਜਿਸ ਤਰੀਕੇ ਦੇ ਨਾਲ ਅ, ਬੇਟੀ ਨੇ ਇੱਕ ਮੈਸੇਜ ਦਿੱਤਾ ਲੋਕਾਂ ਨੂੰ ਕਿ ਚਾਈਨਾ ਡੋਰ ਦਾ ਜਿਹੜਾ ਇਸਤੇਮਾਲ ਹੈ ਉਹ ਨਾ ਕੀਤਾ ਜਾਵੇ ਔਰ ਦੇਸੀ ਪੁਰਾਤਨ ਡੋਰ ਦਾ ਜਿਹੜਾ ਧਾਗੇ ਵਾਲੀ ਸੂਤੀ ਧਾਗੇ ਦੀ ਜਿਹੜੀ ਡੋਰ ਹੁੰਦੀ ਹੈ ਉਸ ਦਾ ਇਸਤੇਮਾਲ ਕੀਤਾ ਜਾਏ, ਤਾਂ ਕਿ ਉਹ ਵੀ ਲੋਕ ਜਿਹੜੇ ਨੇ, ਜਿਹੜੇ ਦੇ- ਦੇਸੀ ਡੋਰ ਦੇ ਅੱਡਿਆਂ ਤੇ ਜਿਹੜੇ ਕੰਮ ਕਰਦੇ ਸੀ, ਮੁੜ ਉਹਨਾਂ ਦੇ ਘਰ ਵੀ ਜਿਹੜਾ ਵਾ ਉਹ ਖੁਸ਼ੀਆਂ ਹੋਣ, ਉਹ ਵੀ ਆਪਣੀ ਖੁਸ਼ੀਆਂ ਦੇ ਨਾਲ ਜਿਹੜੇ ਨੇ ਉਹ ਤਿਉਹਾਰ ਜਿਹੜੇ ਨੇ ਉਹ ਸੈਲੀਬ੍ਰੇਟ ਕਰ ਸਕਣ ਔਰ ਉਹ- ਉਹਨਾਂ ਦੇ ਘਰਾਂ ਦੇ ਵਿੱਚ ਵੀ ਜਿਹੜਾ ਹੈ ਚੁੱਲ੍ਹੇ ਉਹ ਬਲਣ। ਤਾਂ ਸਾਨੂੰ ਦਿਓ ਹੁਣ ਇਜਾਜ਼ਤ, ਫਿਰ ਮਿਲਾਂਗੇ ਔਰ ਇਸੇ ਤਰ੍ਹਾਂ ਹੀ ਨਾਲ ਅ, ਅਸੀਂ ਅ, ਅਲੱਗ-ਅਲੱਗ ਜਾਣਕਾਰੀਆਂ ਜਿਹੜੀਆਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ ਆਪਣੇ ਚੈਨਲ Punjab Bharat Times ਤੇ। ਔਰ ਸਾਨੂੰ ਦਿਓ ਹੁਣ ਇਜਾਜ਼ਤ। ਬਸੰਤ ਪੰਚਮੀ ਦੇ ਇਸ ਪਾਵਨ ਤਿਉਹਾਰ ਦੀਆਂ ਸਾਰੇ ਦੇਸ਼ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਬੰਦ ਤੇ ਹੁੰਦੇ।